Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਦਿਨ ਦਿਹਾੜੇ ਕਮਿਸ਼ਨਰ ਦਫ਼ਤਰ ਨੇੜੇ ਚੌਂਕ ਵਿੱਚ ਪੀਸੀਆਰ ਵਾਲਿਆਂ ਦੇ ਸਾਹਮਣੇ ਹੀ ਦੋ ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਮਹਿਲਾ ਨੂੰ ਬਣਾਇਆ ਲੁੱਟ ਦਾ ਸ਼ਿਕਾਰ। ਫੋਨ ਸੁਣ ਰਹੀ ਮਹਿਲਾ ਦਾ ਫੋਨ ਖੋਹ ਕੇ ਹੋਏ ਫਰਾਰ। ਪੀਸੀਆਰ ਮੁਲਾਜ਼ਮ ਕੁਰਸੀਆਂ ਤੇ ਬੈਠ ਕੇ ਕਰ ਰਹੇ ਸਨ ਡਿਊਟੀ। ਲੁੱਟ ਦਾ ਸ਼ਿਕਾਰ ਹੋਈ ਮਹਿਲਾ ਅਤੇ ਉਸ ਦੀ ਬੇਟੀ ਦਾ ਰੋ ਰੋ ਕੇ ਹੋਇਆ ਬੁਰਾ ਹਾਲ। ਫਿਰੋਜ਼ਪੁਰ ਤੋਂ ਬਿਊਰੋ ਰਿਪੋਰਟ।
ਕੀ ਤੁਹਾਡਾ?
ਮੇਰਾ ਨਾਮ ਸਵਿਤਾ ਹੈ।
ਸਭ ਤੱਕ ਕਿੱਥੇ ਉਤਰੇ ਤੁਸੀਂ ਹੁਣੇ?
ਬਾਜ ਵਾਲੇ ਚੌਂਕ 'ਚ ਹੀ।
ਬਾਜ ਵਾਲੇ ਚੌਂਕ 'ਚ।
ਹਾਂਜੀ।
ਤੇ ਹੁਣ ਕਿੱਧਰ ਜਾ ਰਹੇ ਸੀ ਤੁਸੀਂ?
ਮੈਂ ਉਹਦੀ ਭੈਣ ਨੂੰ ਫੋਨ ਕੀਤਾ ਸੀ, ਉਹਨੇ ਲੈਣ ਆਉਣਾ ਸੀ ਤਾਂ ਮੈਨੂੰ। ਮੈਂ ਕਿਹਾ ਹਾਂਜੀ, ਮੈਂ ਕਿਹਾ ਮੈਂ ਆ ਬਈ ਲੈਣ ਵੀ ਆਣੇ ਬਈ ਇੱਥੇ ਆ ਗਏ ਆ ਬਾਜ ਵਾਲੇ ਚੌਂਕ, ਤੂੰ ਲੈਣ ਆ ਜਾ ਸਾਨੂੰ।
ਅੱਛਾ, ਫੋਨ ਕਰ ਰਹੇ ਸੀਗੇ। ਹਾਂ ਹਾਂ।
ਉਹ ਕਹਿੰਦੀ ਮੈਂ ਆਣੇ, ਉਹਦਾ ਫੋਨ ਵੀ ਵਿੱਚੇ ਹੀ ਲੱਗਾ ਰਹਿ ਗਿਆ।
ਅੱਛਾ, ਲੱਗੇ ਹੀ ਰਹਿ ਗਿਆ, ਨਾਲ ਹੀ ਲੈ ਗਏ।
ਹਾਂਜੀ।
ਅੱਛਾ, ਪਿੱਛੋਂ ਆਏ ਨੇ ਮਗਰੋਂ?
ਪਿੱਛੋਂ ਹੀ ਆਏ ਨੇ, ਪਤਾ ਹੀ ਨਹੀਂ ਲੱਗਣ ਦਿੱਤਾ ਉਹਨਾਂ ਨੇ।
ਹਾਂ। ਹੁਣ ਤੁਹਾਡੀ ਕੀ ਵੀ ਦਿਨ ਦਿਹਾੜੇ ਲੁੱਟਾਂ ਹੋਈ ਜਾਂਦੀਆਂ ਨੇ, ਕੀ ਕਹਿਣਾ ਤੁਹਾਡਾ ਵੀ ਆਹ ਸ਼ਰੇਆਮ ਹੀ ਹੋ ਰਹੀਆਂ ਨੇ?
ਕੀ ਕਹਿਣਾ ਸੀ, ਕਹਿਣਾ ਵੀ ਇਹਨਾਂ ਨੂੰ ਜੜੋਂ ਮਿਟਾਓ ਜਿਹੜਾ ਲੁੱਟਾਂ ਖੋਹਾਂ ਕਰਦੇ ਨੇ।
ਬੋਲ।
ਮੇਰੇ ਘਰ ਵਾਲੇ ਦੀ ਡੈਥ ਹੋਈ ਹੋਈ ਹੈ।
ਅੱਛਾ ਅੱਛਾ।
ਜੀ ਇੱਧਰੋਂ ਹੁਣੇ ਕੋਲੋਂ ਲੰਘੇ, ਮੁੰਡੇ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਭਜਾ ਕੇ ਲੰਘੇ। ਪੁਲਿਸ ਵਾਲੇ ਚਾਹੁੰਦੇ ਮਗਰੋਂ ਜਾ ਕੇ ਫੜ ਸਕਦੇ ਸੀਗੇ।
ਪੁਲਿਸ ਵਾਲੇ ਵੇਖ ਕੀ ਕਰਦੇ ਪਏ ਸੀ ਇੱਥੇ?
ਪੁਲਿਸ ਵਾਲੇ ਖੜੇ ਬਸ, ਉਹਨੇ ਕੁੜੀ ਵਿਚਾਰੀ ਨੂੰ ਰੋਕਿਆ ਸੀਗਾ ਤੇ ਕੋਈ ਗੱਲਬਾਤ ਨਹੀਂ, ਪੁੱਛਣ ਲੱਗ ਪਏ ਇਹਨਾਂ ਨੂੰ ਰੋਕ ਕੇ, ਬਸ ਹੁਣ ਇੱਧਰ ਗੇੜਾ ਮਾਰ ਕੇ ਨਿਕਲ ਗਏ ਜੀ।
ਬੈਠੇ ਇੱਥੇ ਮੋਬਾਈਲ ਚਲਾ ਰਹੇ, ਹੋਰ ਉਹਨਾਂ ਨੇ ਕੀ ਕਰਨਾ?
ਹਾਂ ਹਾਂ ਹਾਂ।
ਕੋਈ ਕੁਛ ਨਹੀਂ ਗਾ, ਚਾਹੁੰਦੇ ਤਾਂ ਫੜ ਸਕਦੇ ਮਗਰੋਂ ਜਾ
ਤੁਹਾਨੂੰ ਆਏ ਨੂੰ ਆਂਦੇ ਨੂੰ ਦੇਖਿਆ ਉਹਨਾਂ ਨੂੰ।
ਉਹਨਾਂ ਦੀ ਅੱਖਾਂ ਦੇ ਸਾਹਮਣੇ ਹੀ ਹੋਇਆ ਸਾਰਾ ਕੁਝ।
ਕੇ। ਨਹੀਂ ਹੋਇਆ ਤਾਂ ਪਿੱਛੇ ਹੈ ਜੀ, ਜਿਨ੍ਹਾਂ ਨੂੰ ਹੋਇਆ ਵਾਰਦਾਤ ਕੋਲੋਂ ਨਿਕਲੇ ਤੇ ਖੜੇ ਹੋਏ ਤੇ ਬਸ।
ਹਾਂ ਹਾਂ।
ਆ ਬਾਜ ਵਾਲੇ ਚੌਕ ਦੀ ਗੱਲ ਹੈ ਜੀ।
ਔਰਤ ਕਿੱਧਰ ਜਾ ਰਹੀ ਸੀ, ਪੈਦਲ ਸੀਗੀ?
ਨਹੀਂ, ਉਹ ਫੋਨ ਤੇ ਗੱਲ ਕਰ ਰਹੀ, ਉਹਨਾਂ ਝੋਕ ਜਾਣਾ ਸੀਗਾ
ਉੱਥੋਂ ਬੱਸ ਕਿਤੇ ਉਤਰੇ ਆ, ਬੱਸ ਉਤਰੇ ਉਧਰੋਂ।
ਹੂੰ ਹੂੰ।
ਤੇ ਬਸ ਉਹ ਵਿਚਾਰੇ ਬੱਚਾ ਤੇ ਕੁੜੀਆਂ ਰੋਂਦੇ ਪਏ ਜੀ, ਘਰ ਵਾਲਾ ਉਹਨਾਂ ਦਾ ਹੈ ਨਹੀਂਗਾ।
ਠੀਕ।
ਪ੍ਰੂਫ ਵਿੱਚ ਹੀ ਹੈ, ਮੋਬਾਈਲ ਦੇ ਵਿੱਚ ਹੀ ਸਾਰਾ ਕੁਝ।
ਓਕੇ।
ਮੇਰਾ ਨਾਂ ਜਤਿੰਦਰ ਆ ਜੀ। ਇੱਥੋਂ ਹੁਣੇ ਆ ਜਸਟ ਪੰਜ ਮਿੰਟ ਦੀ ਗੱਲ ਆ ਜੀ, ਪੰਜ ਮਿੰਟ ਵੀ ਨਹੀਂ ਹੋਏ, ਦੋ ਮਿੰਟ ਹੋਏ ਆ।
ਜਤਿੰਦਰ, ਕੀ ਦੇਖਿਆ ਹੁਣੇ ਜਿਹੜਾ?
ਹੁਣੇ ਸਾਡੇ ਸਾਹਮਣੇ ਹੁਣੇ ਲੰਘ ਕੇ ਗਏ ਆ, ਪਤਾ ਹੀ ਨਹੀਂ ਲੱਗਿਆ ਇੱਕਦਮ, ਨਹੀਂ ਤਾਂ ਰੋਕਣਾ ਕੋਸ਼ਿਸ਼ ਕੀਤੀ, ਉਹਦੇ ਮਗਰ ਭੱਜੇ ਆ।
ਹਾਂ। ਕੀ ਮੋਟਰਸਾਈਕਲ ਤੇ ਆ ਰਹੇ ਸੀ ਪਿੱਛੋਂ? ਹਾਂ।
ਪੁਲਿਸ ਵਾਲੇ ਇੱਕ ਬੈਠੇ ਆ, ਕੁਰਸੀਆਂ ਪਾਈਆਂ ਦੇਖੋ ਇੱਥੇ ਬੈਠ ਬੈਠੇ ਸੀ, ਨਿਕਲ ਗਏ ਉਹਨਾਂ ਕੋਲੋਂ ਦੀ।
ਕੀ ਪੁਲਿਸ ਵਾਲੇ ਇੱਥੇ ਬੈਠੇ ਤਾਂ ਵੀ ਨਹੀਂ?
ਉਹਨਾਂ ਕੋਲੋਂ ਲੰਘ ਕੇ ਗਏ ਇਹਨਾਂ ਦੇ
ਨਹੀਂ ਆ ਮੀਡੀਆ ਸਾਹਿਬ ਆਏ ਹੁਣੇ, ਉਹ ਨਿਕਲ ਗਏ ਉਹ ਵੇਖ ਕੇ ਇਹਨਾਂ ਨੂੰ।
ਹਾਂ ਹਾਂ ਹਾਂ।
ਆ ਹੁਣੇ ਇੱਥੇ ਬੈਠੇ ਆ, ਵੇਖੋ ਕੁਰਸੀਆਂ ਮਾੜਾ ਘੁਮਾਓ ਇੱਧਰ ਕੁਰਸੀਆਂ ਵੱਲ।
ਹਾਂ ਹਾਂ ਹਾਂ। ਫਿਰ ਨਿਕਲ ਗਏ ਪੁਲਿਸ ਵਾਲੇ
ਕੁਰਸੀਆਂ ਤੇ ਬੈਠੇ ਸੀ ਤੇ ਆਰਾਮ ਨਾਲ ਮੋਬਾਈਲ ਚਲਾ ਰਹੇ, ਆਰਾਮ ਨਾਲ ਬੈਠੇ।
ਸਾਹਮਣੇ ਕੋਲੋਂ ਲੰਘੇ ਨਾ।
ਇਹਨਾਂ ਦੇ ਕੋਲ?
ਉਹ ਕਿਤੇ ਫੋਨ ਕਰਨ ਡਈ ਸੀ ਆਪਣੇ ਕਿਸੇ ਰਿਸ਼ਤੇਦਾਰ ਨੂੰ ਤੇ ਅਚਾਨਕ ਹੀ ਪਿੱਛੋਂ ਜਿਹੜੀਆਂ ਤੇਜ਼ੀ ਨਾਲ ਦੋ ਨੌਜਵਾਨ ਆਏ ਸੀ ਮੋਨੇ ਸਿਰ ਤੋਂ, ਤੇ ਇੱਥੋਂ ਸਟੇਟ ਬੈਂਕ ਚੌਂਕ ਤੋਂ ਜਿਹੜੀ ਇਹ ਆਪਣੇ ਚਰਚ ਰੋਡ ਤੇ ਮੇਨ ਰੋਡ ਵੱਲ ਨੂੰ ਬੜੀ ਤੇਜ਼ੀ ਨਾਲ ਮਤਲਬ ਕਿ ਉਹ ਲੰਘੇ ਆ। ਤੇ ਬਾਅਦ ਦੇ ਵਿੱਚ ਸਾਨੂੰ ਪਤਾ ਲੱਗਣ ਤੋਂ ਬਾਅਦ ਇਹ ਪਿੱਛੇ ਮੋਟਰਸਾਈਕਲ ਲਾਇਆ ਤੇ ਪਿੱਛੇ ਮੋਟਰਸਾਈਕਲ ਲਾਉਣ ਦੇ ਬਾਵਜੂਦ ਵੀ ਉਹ ਸਾਨੂੰ ਮਿਲੇ ਨਹੀਂ ਗੇ। ਅੱਗੇ ਵੀ ਅਸੀਂ ਦੋਵਾਂ ਮੋਟਰਸਾਈਕਲ ਪੀ ਸੀ ਆਰ ਨੂੰ ਅਸੀਂ ਉਹਨਾਂ ਨੂੰ ਫੋਨ 'ਤੇ ਪਰਮਿਸ਼ਨ ਦਿੱਤੀ ਵੀ ਆਹ ਦੋ ਮੋਨੇ ਨੌਜਵਾਨ ਆ, ਕਾਲੀਆਂ ਉਹਨਾਂ ਦੇ ਜਾਕਟਾਂ ਪਾਈਆਂ ਹੋਈਆਂ ਸੀਗੀਆਂ।
ਹਾਂ ਹਾਂ।
ਉਹਨਾਂ ਤੋਂ ਵੀ ਅਸੀਂ ਕਨਫਰਮ ਕੀਤਾ, ਪਰ ਉਹ ਉੱਥੋਂ ਜੀ ਨਹੀਂ ਲੰਘੇ, ਕਿਸੇ ਹੋਰ ਜਗ੍ਹਾ ਵਾਲੀ ਥਾਂ 'ਤੇ ਪਾਸੇ ਹੋ ਕੇ ਨਹੀਂ।
ਤੁਹਾਡੀ ਪੀਸੀਆਰ ਮਗਰ ਰਾਉਂਡ ਕਰਦੀ ਰਹੀ, ਉਹਨਾਂ ਪਿੱਛੇ ਕਰਦੀ ਰਹੀ?
ਪੀਸੀਆਰ, ਅਸੀਂ ਆਪ ਖੁਦ ਮੋਟਰਸਾਈਕਲ ਲਾਇਆ ਸੀਗਾ।
ਨਹੀਂ ਮਿਲੇ?
ਨਹੀਂ ਮਿਲੇ ਜੀ।